ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਉਂਦੇ ਦਿਨਾਂ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੀ ਕੀ ਅਪਡੇਟ ਰਹਿਣ ਵਾਲੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਕਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ। 19 ਤੋਂ ਲੈ ਕੇ 22, 23, 24 ਦੇ ਦਰਮਿਆਨ ਕੁਝ ਖੇਤਰਾਂ ਵਿੱਚ ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ ਜਾਂ ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਬਹੁਤੇ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ। ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕੁਝ ਖੇਤਰਾਂ ਦਰਮਿਆਨੇ ਤੇਜ਼ ਮੀਂਹ ਤੇ ਝੱਟਾਂ ਲੱਗ ਸਕਦੇ ਨੇ। ਗੜੇਮਾਰੀ ਵੀ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ। ਹੁਣ ਦੇ ਜੋ ਵੀ ਰਡਾਰ ਸਿਸਟਮ ਨੇ, ਤੁਸੀਂ ਜੋ ਸੈਟਲਾਈਟ ਤਸਵੀਰਾਂ ਸਕਰੀਨ ਤੇ ਵੇਖ ਸਕਦੇ ਹੋ। ਬਾਕੀ ਆਉਣ ਵਾਲੇ ਦਿਨਾਂ ਵਿੱਚ ਮੌਸਮ ਦਾ ਕੀ ਅਪਡੇਟ ਰਹੇਗੀ, ਕਿਹੜੇ ਕਿਹੜੇ ਖੇਤਰਾਂ ਵਿੱਚ ਜਿਹੜਾ ਸਿਸਟਮ ਲੱਗ ਸਕਦਾ ਜਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਸਿਸਟਮ ਨਹੀਂ ਲੱਗਣ ਦੀ ਸੰਭਾਵਨਾ ਤੇ ਠੰਡ ਤੇ ਧੁੰਦ ਦੀ ਕੀ ਅਪਡੇਟ, ਧੁੱਪ ਲੱਗਣ ਦੇ ਆਸਾਰ ਕਿਹੜੇ ਕਿਹੜੇ ਇਲਾਕਿਆਂ ਵਿੱਚ ਰਹਿਣਗੇ, ਤਾਂ ਸਾਰੀ ਜੋ ਵੀ ਅਪਡੇਟ ਮਿਲੇਗੀ, ਜੋ ਵੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ, ਠੀਕ, ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਵਿੱਚ। ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤੇ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ, ਨਿੱਕੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿਸਾਨ ਵੀਰਾਂ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਪਿਛਲੇ ਦਿਨਾਂ ਤੋਂ ਜੇ ਟੈਂਪਰੇਚਰ ਰਾਤ ਤੇ ਦਿਨ ਦੇ ਕਾਫੀ ਡਾਊਨ ਹੋਏ ਨੇ, ਯਾਨੀ ਕਿ ਕਾਫੀ ਡਿੱਗੇ ਨੇ। ਦਿਨ ਤੇ ਜਿਹੜਾ ਤਾਪਮਾਨ ਟੈਂਪਰੇਚਰ ਕਿਤੇ ਕਿਤੇ 2-3 ਤੋਂ ਲੈ ਕੇ 4-5 ਡਿਗਰੀ ਦੇ ਵਿਚਕਾਰ ਰਹੇ ਨੇ ਤੇ ਕੁਝ ਖੇਤਰਾਂ ਪਿਛਲੇ 2 ਦਿਨਾਂ ਤੋਂ ਕੋਹਰਾ ਵੀ ਵੇਖਣ ਨੂੰ ਮਿਲਿਆ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਸੰਘਣਾ ਜਿਹੜਾ ਕੋਹਰਾ ਪਿਆ। ਤੇ ਬਾਕੀ ਆਉਣ ਵਾਲੇ ਦਿਨਾਂ ਵਿੱਚ ਮੌਸਮ ਤੇ ਆਪਾਂ ਗੱਲ ਕਰੀਏ 11 ਜਨਵਰੀ ਬਹੁਤੇ ਖੇਤਰਾਂ ਵਿੱਚ ਦੁਪਹਿਰ ਸ਼ਾਮ ਦੇ ਆਸ-ਪਾਸ ਲਗਭਗ 10-11 ਵਜੇ ਤੋਂ ਬਾਅਦ ਤੇ ਦੁਪਹਿਰ ਸ਼ਾਮ ਦੇ ਆਸ-ਪਾਸ ਕਾਫੀ ਖੇਤਰਾਂ ਵਿੱਚ ਵਧੀਆ ਧੁੱਪ ਲੱਗੀ। ਤੇ ਆਉਣ ਵਾਲੇ ਦਿਨਾਂ ਵਿੱਚ 12 ਨੂੰ ਵੀ ਕੁਝ ਆਪਾਂ ਗੱਲ ਕਰੀਏ ਜੇ ਬਹੁਤੇ ਖੇਤਰਾਂ ਵਿੱਚ ਧੁੱਪ ਲੱਗਣ ਦੇ ਆਸਾਰ ਰਹਿਣਗੇ। ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਧੁੱਪ ਵਧੀਆ ਜਿਹੜੀ ਦੁਪਹਿਰ ਸ਼ਾਮ ਦੇ ਹੋ ਸਕਦਾ ਕੁਝ ਖੇਤਰਾਂ ਵਿੱਚ 10, 11 ਜਾਂ ਇਸ ਤੋਂ ਬਾਅਦ ਜਾਂ ਦੁਪਹਿਰ ਸ਼ਾਮ ਦੇ ਆਸ-ਪਾਸ ਬਹੁਤੇ ਖੇਤਰਾਂ 'ਚ ਧੁੱਪ ਨਿਕਲਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ 13 ਨੂੰ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ 12 ਨੂੰ ਧੁੰਦ ਜਿਹੜੀ ਕੁਝ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀ ਹੈ ਤੇ ਕੁਝ ਖੇਤਰਾਂ ਵਿੱਚ ਹੋ ਸਕਦਾ ਧੁੰਦ ਨਾ ਹੋਵੇ ਤੇ ਕੁਝ ਇਲਾਕਿਆਂ ਸੰਘਣੀ, ਕਿਤੇ ਕਿਤੇ ਸੰਘਣੀ ਤੋਂ ਬਹੁਤ ਸੰਘਣੀ ਧੁੰਦ ਪੈਣ ਦੇ ਆਸਾਰ ਰਹਿਣਗੇ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ 13 ਨੂੰ ਫਿਰ ਤੋਂ ਧੁੰਦਾਂ ਦੀ ਵਾਪਸੀ ਹੋਵੇਗੀ ਤੇ 12 ਨੂੰ ਹੋ ਸਕਦਾ ਕੁਝ ਕੁ ਤੇ 13 ਨੂੰ ਫਿਰ ਜਿਹੜਾ ਧੁੰਦ ਦੇ ਕਾਫੀ ਇਲਾਕਿਆਂ ਵਿੱਚ ਤੋਂ 13 ਤੋਂ ਲੈ ਕੇ 15, 16 ਦੇ ਦਰਮਿਆਨ ਬਹੁਤੇ ਖੇਤਰਾਂ ਵਿੱਚ ਸੰਘਣੀ ਤੋਂ ਬਹੁਤ ਸੰਘਣੀ, ਕਿਤੇ ਕਿਤੇ ਹਲਕੀ ਸੰਘਣੀ, ਕੁਝ ਖੇਤਰਾਂ ਸੰਘਣੀ ਤੋਂ ਬਹੁਤ ਯਾਨੀ ਕਿ ਸੰਘਣੇ ਰੂਪ ਵਿੱਚ ਧੁੰਦ ਦੇ ਜਿਹੜੀ ਵਾਪਸੀ ਹੋਵੇਗੀ। ਤਾਂ ਕੁਝ ਆਪਾਂ ਗੱਲ ਕਰੀਏ ਜਿਵੇਂ ਪਹਿਲਾਂ ਜਿਹੜਾ ਮੌਸਮ ਬਣਿਆ ਰਿਹਾ, ਧੁੱਪ ਨਿਕਲਦੇ ਸਾਰ ਇਹਨਾਂ ਦਿਨਾਂ ਵਿੱਚ ਕੁਝ ਖੇਤਰਾਂ 'ਚ ਦੁਪਹਿਰ ਸ਼ਾਮ ਦੇ ਆਸ ਧੁੱਪ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਹੋ ਸਕਦਾ ਕਿ 13 ਤੋਂ ਲੈ ਕੇ 15, 16 ਦੇ ਦਰਮਿਆਨ ਕੁਝ ਖੇਤਰਾਂ 'ਚ ਧੁੱਪ ਨਾ ਨਿਕਲੇ, ਠੀਕ ਹੈ, ਇਹੋ ਜਿਹੀ ਸਥਿਤੀ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਧੁੰਦ ਹੋ ਸਕਦਾ ਕੁਝ ਕੁ ਇਲਾਕਿਆਂ ਜਿਵੇਂ ਅਸਮਾਨ ਤੇ ਧੁੰਦ ਵਾਲੇ ਬੱਦਲ ਬਣੇ ਰਹਿ ਜਾਂਦੇ ਨੇ, ਇਸ ਤਰ੍ਹਾਂ ਜਿਹੜਾ ਪੋਸੀਬਿਲਿਟੀ ਬਣਦੀ ਜਿਹੜਾ ਸੰਭਾਵਨਾ ਬਣੀ ਹੋਈ। ਤੇ 13 ਤੋਂ ਲੈ ਕੇ 15, 16 ਦੇ ਦਰਮਿਆਨ ਬਹੁਤੇ ਇਲਾਕਿਆਂ ਵਿੱਚ ਹੋ ਸਕਦਾ ਕਿ ਜਾਂ ਹੋ ਸਕਦਾ ਥੋੜ੍ਹੇ ਕੁ ਇਲਾਕਿਆਂ ਵਿੱਚ ਆ ਜਿਹੜਾ ਆਪਾਂ ਗੱਲ ਕਰੀਏ ਧੁੰਦ ਕਾਫੀ ਆਪਾਂ ਗੱਲ ਕਰੀਏ ਕੁਝ ਇਲਾਕੇ ਵਿੱਚ ਲੰਮੇ ਸਮੇਂ ਤੱਕ, ਯਾਨੀ ਕਿ ਹੋ ਸਕਦਾ ਕਿਤੇ ਕਿਤੇ ਧੁੱਪ ਨਾ ਲੱਗੇ ਤੇ ਕੁਝ ਖੇਤਰਾਂ 'ਚ ਧੁੱਪ ਨਿਕਲਦੇ ਆਸਾਰ ਰਹਿਣਗੇ। ਦੁਪਹਿਰ ਸ਼ਾਮ ਦੇ ਆਸ-ਪਾਸ ਮੌਸਮ ਸਾਫ਼ ਹੋ ਜਾਏਗਾ, ਕਿਤੇ ਕਿਤੇ ਹੋ ਸਕਦਾ ਧੁੱਪ ਨਾ ਵੇਖਣ ਨੂੰ ਮਿਲੇ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਆ ਰਿਹਾ, ਜੋ ਕਿ ਆਪਣਾ 19 ਤੋਂ ਲੈ ਕੇ 21, 22 ਜਾਂ 23, 24 ਦੇ ਦਰਮਿਆਨ ਆ ਪੰਜਾਬ ਦੇ ਨਾਲ ਲੱਗਦੇ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਵੀ ਕੁਝ ਇਲਾਕੇ ਵਿੱਚ ਸੰਭਾਵਨਾ ਰਹੇਗੀ। ਤੇ ਤੁਸੀਂ ਜੋ ਰਡਾਰ ਸੈਟਲਾਈਟ ਤਸਵੀਰਾਂ ਵੇਖ ਸਕਦੇ, ਕਾਫੀ ਇਲਾਕਿਆਂ ਵਿੱਚ ਮੀਂਹ ਪੈਣ ਦੀ ਜਿਹੜੀ ਸੰਭਾਵਨਾ, ਖਾਸ ਤੌਰ ਉੱਤਰ ਪੂਰਬੀ ਇਲਾਕੇ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਜਾਂ ਮੱਧ ਕੇਂਦਰ ਹੋ ਗਏ, ਠੀਕ ਹੈ, ਜਾਂ ਪੱਛਮੀ ਸਰਹੱਦੀ ਇਲਾਕੇ ਹੋ ਗਏ, ਨਾਲ ਲੱਗਦੇ ਕੁਛ ਰਾਜਸਥਾਨ ਦੇ ਖੇਤਰ ਹੋ ਗਏ ਜਾਂ ਕੁਛ ਹਰਿਆਣਾ ਦੇ, ਇੱਥੇ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਬਣਦੀ ਆ ਦਿਖਾਈ। ਕਿਤੇ ਕਿਤੇ ਹੋ ਸਕਦਾ ਕਿ ਹਲਕਾ ਦਰਮਿਆਨਾ, ਕੁਝ ਕਿਤੇ ਦਰਮਿਆਨੇ ਤੋਂ ਭਾਰਾ, ਕਿਤੇ ਕਿਤੇ ਹੋ ਸਕਦਾ ਭਾਰੇ ਤੋਂ ਥੋੜ੍ਹਾ ਜਿਹਾ ਭਾਰਾ ਹੋਰ ਮੀਂਹ ਪੈਣ ਦੇ ਆਸਾਰ ਰਹਿਣਗੇ। ਤਾਂ ਗੜੇਮਾਰੀ ਵੀ ਹੋਣ ਦੀ ਕੁਝ ਕੁ ਆਪਾਂ ਗੱਲ ਕਰੀਏ 4 ਤੋਂ 5 ਜ਼ਿਲ੍ਹਿਆਂ ਵਿੱਚ ਪੰਜਾਬ ਦੇ ਨਾਲ ਲੱਗਦੇ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਦੇ, ਪੱਛਮੀ ਆਪਾਂ ਗੱਲ ਕਰੀਏ ਯੂਪੀ ਦੇ ਕਿਤੇ ਕਿਤੇ ਨਿੱਕੀ ਮੋਟੀ ਜਾਂ ਹੋ ਸਕਦਾ ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਪੈਣ ਦੇ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਬਾਕੀ ਆਉਣ ਵਾਲੇ ਦਿਨਾਂ ਵਿੱਚ 18 ਤਰੀਕ ਤੱਕ ਮੌਸਮ ਲਗਭਗ ਠੀਕ ਠਾਕ ਹੈ, ਠੀਕ। 19 ਤੋਂ ਲੈ ਕੇ 22 ਵਾਲਾ ਸਿਸਟਮ ਕਾਫੀ ਦਿਨ ਪੈਣ, ਇਸ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ ਤੇ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਚਾਹੇ ਜਿਹੜਾ ਸਿਸਟਮ ਲੱਗੇਗਾ ਜਾਂ ਨਹੀਂ ਲੱਗੇਗਾ ਸਿਸਟਮ ਵਿੱਚ, ਜਾਂ ਘਟਦਾ ਜਾਂ ਵੱਧਦਾ, ਜੋ ਵੀ ਠੀਕ ਇਨਫੋਰਮੇਸ਼ਨ ਹੋਵੇਗੀ ਸਾਰੀ ਆਪਾਂ ਲਗਾਤਾਰ ਤੁਹਾਡੇ ਤੱਕ ਪਹੁੰਚਾਉਣ ਦੀ ਡੇਲੀ ਜੋ ਵੀ ਅਪਡੇਟ ਹੋਵੇਗੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਉਸ ਤੋਂ ਇਲਾਵਾ ਗੱਲ ਕਰੀਏ ਟੈਂਪਰੇਚਰ ਰਾਤ ਤੇ ਦਿਨ ਦੇ, ਠੀਕ ਹੈ, ਹੁਣ ਇਸ ਤੋਂ ਜਿਵੇਂ ਧੁੱਪ ਲੱਗੀ ਆ, ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਥੋੜ੍ਹੇ ਟੈਂਪਰੇਚਰ ਹੋ ਸਕਦਾ 1-2 ਡਿਗਰੀ ਉੱਤੇ ਜਾ ਸਕਦੇ। ਬਾਕੀ ਇਹ 14, 15 ਤੋਂ ਲੈ ਕੇ, ਠੀਕ ਹੈ, 16, 17 ਜਾਂ ਕਿਤੇ ਕਿਤੇ ਹੋ ਸਕਦਾ 18 ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਰਹਿਣਗੇ ਦਿਨ ਦੇ, ਤੇ ਰਾਤ ਦੇ ਟੈਂਪਰੇਚਰ ਕਾਫੀ ਡਾਊਨ ਹੋਣਗੇ ਅਗਲੇ ਦਿਨਾਂ ਵਿੱਚ। 2-4 ਜਿਹੜੇ ਅਗਲੇ ਦਿਨ ਹੈਗੇ ਨੇ, ਯਾਨੀ ਕਿ 16, 17 ਤੱਕ ਕਿਤੇ ਕਿਤੇ ਹੋ ਸਕਦਾ 2, 3 ਜਾਂ ਹੋ ਸਕਦਾ ਇਸ ਤੋਂ ਥੱਲੇ ਵੀ ਜਿਹੜੇ ਡਾਊਨ ਹੋ ਜਾਂਦੇ। ਤੇ ਹੋ ਸਕਦਾ ਕਿ ਕੁਝ ਖੇਤਰਾਂ ਵਿੱਚ ਸਵੇਰ ਦੇ ਤੜਕਸਾਰ ਨੂੰ ਕਿਤੇ ਕਿਤੇ ਹੋ ਸਕਦਾ ਕਿ ਕੋਹਰਾ ਪੈਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਸੰਘਣਾ ਕੋਹਰਾ ਪੈ ਸਕਦਾ। ਬਾਕੀ ਆਉਣ ਵਾਲੇ ਦਿਨਾਂ ਵਿੱਚ ਮੌਸਮ ਲਗਭਗ 18 ਜਨਵਰੀ ਤੱਕ ਸਾਫ਼ ਹੈ ਤੇ 19 ਤੋਂ ਲੈ ਕੇ 22 ਜਾਂ 23, 24 ਵਾਲਾ ਸਿਸਟਮ ਆ ਰਿਹਾ। ਇਹ ਸਿਸਟਮ ਕਿੰਨਾ ਘਟੇਗਾ ਜਾਂ ਕਿੰਨਾ ਕੁ ਵਧੇਗਾ ਤੇ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਇੰਨੀ ਕੁ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।